ਤੇ ਆਓ ਅੱਜ ਮੈਂ ਤੁਹਾਨੂੰ ਦਿਖਾਣਾ ਸਭ ਤੋਂ ਵਧੀਆ ਤੇ ਸਸਤਾ ਖਾਣਾ।
ਬੜੇ ਕਰਾਰੇ, ਜਿਹੜਾ ਇੱਕ ਵਾਰੀ ਖਾ ਲੈਂਦਾ, ਉਹ ਬਾਰ-ਬਾਰ ਹੀ ਆਉਂਦਾ ਇਹਨਾਂ ਕੋਲ।
ਪਕੌੜੇ ਵਾਲੀ ਕੜੀ ਹੈ ਜੀ।
ਪਕੌੜੇ ਵਾਲੀ ਪੰਜਾਬੀ ਕੜੀ। ਉਹ ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ।
ਲਓ ਜੀ, ਲਓ ਜੀ।
ਇਹਨੂੰ ਕਹਿੰਦੇ ਆ ਰਾਜਮਾ, ਹੈ ਨਾ ਸ਼ਾਨਦਾਰ।
ਪੰਜਾਬੀਆਂ ਦੇ ਜਿਹੜੇ ਸਭ ਤੋਂ ਫੇਵਰੇਟ ਚੀਜ਼ ਹੈ ਸਾਗ, ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਤੋ ਜੀ ਇੱਧਰ ਆ ਰਹੇ ਮਿਰਚ, ਆ ਰਹੇ ਮਸਾਲੇ, ਇਹ ਦੇਖੋ ਨਮਕ, ਆ ਗਈ ਕਸੂਰੀ ਮੇਥੀ, ਇਹ ਹਰਾ ਧਨੀਆ। ਧੰਨਵਾਦ ਤੁਹਾਡਾ, ਤੁਸੀਂ ਇਹਨਾਂ ਨੂੰ ਬਹੁਤ ਪਿਆਰ ਦੇ ਰਹੇ ਹੋ। ਵਾਹ ਜੀ ਵਾਹ, ਇਦਾਂ ਦੀ ਤਾਂ ਤੁਹਾਡੀ ਘਰ ਵਾਲੀ ਵੀ ਨਹੀਂ ਖਿਲਾ ਕੇ ਦੇਗੀ ਜਿੱਦਾਂ ਦਾ ਭਾਜੀ ਪਰੌਂਠਾ ਬਣਾ ਕੇ ਦਿੰਦੇ। ਤੋਂ ਪਹਿਲਾਂ ਨਾ ਗਊਆਂ ਲਈ ਰੋਟੀ ਕੱਢੀ ਹੈ ਇਹਨਾਂ ਨੇ ਸ਼ੱਕਰ ਵਿੱਚ ਪਾ ਕੇ, ਤੇ ਸਰਦਾਰ ਜੀ ਲੈਣ ਇੱਧਰ ਪਰੌਂਠੇ ਚੱਲ ਰਹੇ, ਗੋਭੀ ਵਾਲਾ ਪਰੌਂਠਾ। ਵਾਹ ਜੀ ਵਾਹ, ਬਹੁਤ ਹੀ ਵਧੀਆ, ਇੱਕਦਮ ਗੋਲਡਨ ਕਲਰ ਦਾ ਪਰੌਂਠਾ। ਸਤਿ ਸ੍ਰੀ ਅਕਾਲ ਸਾਰੇ ਸ਼ਾਹੀ ਪੰਜਾਬੀਆਂ ਨੂੰ। ਅੱਜ ਨਾ ਪਟਿਆਲਾ ਦੇ ਵਿੱਚ ਅਨੇਜਾ ਸਵੀਟਸ ਦੇ ਸਾਹਮਣੇ ਮੈਂ DCW ਦੇ ਕੋਲ ਫਲਾਈਓਵਰ ਦੇ ਨੀਚੇ ਇੱਕ ਛੋਟੀ ਜਿਹੀ ਕਾਰਟ ਲੱਗਦੀ ਹੈ, ਜਿੱਥੇ ਦੋ ਹਸਬੈਂਡ ਵਾਈਫ ਮਿਲ ਕੇ ਇੰਨੇ ਵਧੀਆ ਪਰੌਂਠੇ ਬਣਾਉਂਦੇ ਆ ਤੇ ਉਹਨਾਂ ਕੋਲ ਤੁਹਾਨੂੰ ਨਾ ਸਾਗ ਮੱਕੀ ਦੀ ਰੋਟੀ ਵੀ ਮਿਲ ਜਾਂਦੀ ਹੈ ਤੇ ਲੰਚ ਵੀ ਮਿਲ ਜਾਂਦਾ ਹੈ। ਤੇ ਆਓ ਉਹਨਾਂ ਨਾਲ ਮਿਲਦੇ ਆ ਤੇ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ। ਆਪਾਂ
ਨਹੀਂ ਭਾਜੀ, ਸ਼ੂਟ ਸ਼ਾਟ ਆਪਾਂ ਬਾਅਦ ਚ ਕਰਾਂਗੇ, ਕੰਮ ਕਾਰ ਬਾਅਦ ਚ ਕਰਾਂਗੇ, ਪਹਿਲਾਂ ਤੁਸੀਂ ਚਾਹ ਪੀਓ ਸਾਡੀ।
ਆਹ ਦੇਖ ਭਾਜੀ ਬਣਾ ਰਹੇ ਚਾਹ, ਕਹਿੰਦੇ ਪਹਿਲਾਂ ਪੀਓ ਚਾਹ ਫੇਰ ਕਰਾਂਗੇ ਸ਼ੂਟ। ਚਲੋ ਠੀਕ ਹੈ ਜੀ, ਫਿਰ ਆ ਗਈ ਚਾਹ, ਆਪਾਂ ਚਾਹ ਪੀ ਕੇ ਤੁਹਾਨੂੰ ਅੱਗੇ ਦਾ ਸ਼ੂਟ ਦਿਖਾਉਂਦੇ। ਇਹ ਦੇਖੋ ਜੀ ਇੱਧਰ ਆ ਰਹੇ ਮਸਾਲੇ, ਔਰ ਇਹ ਥੋੜੇ ਥੋੜੇ ਮਸਾਲੇ ਬਣਾਉਂਦੇ ਰਹਿੰਦੇ, ਨਾਲ ਦੀ ਨਾਲ ਮਸਾਲੇ ਬਣਾਉਂਦੇ ਹੈ ਨਾ। ਸ਼ਾਨਦਾਰ ਆ ਰਿਹਾ ਨਾ ਮਜ਼ਾ ਦੇਖ ਕੇ। ਇਹ ਦੇਖੋ ਨਮਕ, ਮਿਰਚ, ਜੋ ਵੀ ਇਹਨਾਂ ਦੇ ਮਸਾਲੇ ਆ ਨਾ, ਮਸਾਲੇ ਤਾਂ ਉਹ ਜਰਨਲ ਹੀ ਹੁੰਦੇ ਆ। ਇਹ ਉੱਪਰ ਆ ਗਈ ਕਸੂਰੀ ਮੇਥੀ ਵਗੈਰਾ, ਆਏ ਹਾਏ ਹਾਏ। ਇਹ ਹਰਾ ਧਨੀਆ ਔਰ ਮਿਰਚਾਂ ਇਹ ਬਾਅਦ ਚ ਪਾਉਂਦੇ ਆ, ਥੋੜੀਆਂ ਜਿਹੀ ਵਿੱਚ ਪਾ ਦੇਣਗੇ ਹਾਂਜੀ, ਬਾਕੀ ਜੇ ਤੁਹਾਨੂੰ ਜ਼ਿਆਦਾ ਚਾਹੀਦੀ ਹੈ ਤੇ 10 ਮਤਲਬ ਇਹਨਾਂ ਨੂੰ ਕਹਿ ਦਿਓ, ਇਹ ਵੱਧ ਮਿਰਚ ਪਾ ਦੇਣਗੇ।
ਉਹ ਵੀ ਕਸਟਮਰ ਦੀ ਡਿਮਾਂਡ।
ਬਹੁਤ ਵਧੀਆ ਲੱਗਿਆ ਸਵੇਰੇ ਸਵੇਰੇ ਭਰਾਵਾਂ ਨੂੰ ਮਿਲ ਕੇ।
ਸ਼ੁਕਰ।
ਭਾਜੀ ਤੁਹਾਡਾ ਨਾਮ?
ਅਮਰਪ੍ਰੀਤ ਸਿੰਘ ਜੀ।
ਭਾਜੀ ਪਰੌਂਠਿਆਂ ਦੀ ਖੁਸ਼ਬੂਆਂ ਪਾਈਆਂ ਪਈਆਂ ਤੁਸੀਂ, ਮੈਂ ਕਿਹਾ ਪਹਿਲਾਂ ਰੁਕ ਕੇ ਤੇ ਸ਼ੂਟ ਕਰਕੇ ਜਾਈਏ ਇਹਨਾਂ ਕੋਲ।
ਜੀ ਸਰ।
ਬਹੁਤ ਹੀ ਵਧੀਆ ਖਾਣੇ ਆ ਨਾ ਅਗਰ ਫੁੱਲੇ ਫੁੱਲੇ ਪਰੌਂਠੇ, ਐਦਾਂ ਦੇ ਗੋਲਡਨ ਕਲਰ ਦੇ ਇੱਕਦਮ ਰੜੇ ਰੜੇ ਪਰੌਂਠੇ। ਤੇ ਇਹ ਦੇਖੋ ਨਾਲ ਦੀ ਨਾਲ ਇੱਧਰ ਰੱਖੀ ਜਾ ਰਹੇ ਆ ਤੇ ਪਿੱਛੇ ਕਸਟਮਰਸ ਵੀ ਬੈਠੇ ਆ ਉਹਨਾਂ ਦੇ। ਭਾਜੀ ਇੱਕ ਉਰੇ ਦਾ ਟਾਈਮ ਦੱਸੋਗੇ ਕੀ ਹੈ?
ਟਾਈਮ ਸਰ 7:30 ਵਜੇ ਤੱਕ, 7, 7:30 ਅਸੀਂ ਆ ਜਾਂਦੇ ਇੱਥੇ।
ਆ ਜਾਂਦੇ ਹੋ?
ਜੀ ਬਿਲਕੁਲ, ਕੰਪਲੀਟ।
ਤੇ ਕਿੰਨੇ ਵਜੇ ਤੱਕ ਆਉਂਦੇ ਹੋ?
ਸ਼ਾਮ ਨੂੰ 7 ਵਜੇ ਜਾਂਦੇ ਸਾਨੂੰ।
ਅੱਛਾ, 7 ਵਜੇ ਜਾਂਦੇ ਆ।
ਬਿਲਕੁਲ ਜੀ।
ਇਹ ਤੁਹਾਡੇ ਕੋਲ ਕੀ ਕੀ ਮਿਲ ਜਾਂਦਾ ਭਾਜੀ?
ਸਾਡੇ ਕੋਲ ਜੀ ਆਲੂ ਪਰਾਠਾ, ਗੋਭੀ ਪਰਾਠਾ, ਮੂਲੀ ਪਰਾਠਾ, ਓਨੀਅਨ ਪਰਾਠਾ ਤੇ ਲੱਛਾ ਪਰਾਠਾ, ਸਿੰਪਲ ਪਰਾਠਾ, ਸਭ ਤਰ੍ਹਾਂ ਦੇ ਪਰਾਠੇ ਮਿਲ ਜਾਂਦੇ ਆ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ,
ਕੜੀ ਚਾਵਲ, ਰਾਜਮਾ ਚਾਵਲ, ਰੋਟੀ, ਸਬਜ਼ੀ।
ਅੱਛਾ ਜੀ, ਅੱਛਾ, ਵਾਹ ਜੀ ਵਾਹ।
ਜੀ ਬਿਲਕੁਲ।
ਤੇ ਡਿਨਰ ਤਾਂ ਨਹੀਂ ਹੁੰਦਾ ਨਾ?
ਨਹੀਂ ਸਰ, ਡਿਨਰ ਨਹੀਂ ਹੁੰਦਾ ਸਾਡੇ ਕੋਲ, ਲੰਚ ਤੇ ਬ੍ਰੇਕਫਾਸਟ ਹੁੰਦਾ ਸਾਡੇ ਕੋਲ।
ਠੀਕ ਹੈ, ਠੀਕ ਹੈ। ਤੇ ਸਰ ਇੱਥੇ ਦਾ Address ਦੱਸੋਗੇ ਕੀ ਹੈ?
ਸਰ ਸਾਡਾ ਹੈਗਾ ਜਿਹੜਾ DCW Aneja sweets ਦੇ ਕੋਲ।
ਤੁਸੀਂ ਦੱਸ ਰਹੇ ਸੀ।
ਪ੍ਰੋਪਰ Address ਹੈ ਇਹ PWD ਦਾ ਨਾਰਦਰਨ ਬਾਈਪਾਸ ਹੈ, ਇਨ ਫਰੰਟ ਆਫ PLW Patiala.
ਅੱਛਾ ਜੀ,
ਇਹ ਜਿਹੜਾ ਰੇਲਵੇ ਵਰਕਸ਼ਾਪ ਦੇ ਸਾਹਮਣੇ ਆ ਔਰ ਇਹ ਨਾਰਦਰਨ ਬਾਈਪਾਸ ਪੁਲ ਦੇ ਥੱਲੇ ਆ।
ਅੱਛਾ ਇਹ ਫਾਟਕ ਕਿਹੜਾ ਹੈ? ਕਿੰਨੇ ਨੰਬਰ ਹੈ?
15 ਨੰਬਰ ਫਾਟਕ ਹੈ ਜੀ।
Thank you ਜੀ ਸਹੀ ਐਡਰੈਸ ਦੱਸਣ ਲਈ।
ਉਹ।
ਆਪਣਾ ਨੰਬਰ ਦੇ ਦਿਓ ਇੱਥੇ ਦਾ, ਕੋਈ ਕੰਟੈਕਟ ਨੰਬਰ।
ਹਾਂਜੀ, ਨੰਬਰ ਹੈਗਾ ਜੀ 62830 48245।
ਹਾਂਜੀ, ਇੱਧਰ ਜੀ ਆਪਣੇ ਪਰੌਂਠੇ ਆ ਰਹੇ ਤੇ ਇੱਧਰ ਦੇਖੋ ਨਾਲ ਦੀ ਨਾਲ ਆਰਡਰ ਵੀ ਚੱਲਦੇ ਆ ਰਹੇ ਆ ਔਰ ਇਹ ਰੀਫਿਲਿੰਗ ਵੀ ਕਰ ਦਿੰਦੇ ਆ ਅਗਰ ਕੋਈ ਚਟਨੀ ਵਗੈਰਾ ਚਾਹੀਦੀ ਹੈ ਤਾਂ। ਉਹ ਦੇਖੋ ਭਾਜੀ ਉੱਧਰ ਚੱਲ ਗਏ। ਇੱਧਰ ਇਹ ਮੈਡਮ ਗਊ ਦੇ ਲਈ ਰੋਟੀ ਵੀ ਕੱਢ ਰਹੇ।
ਗਊਸ਼ਾਲਾ ਕੀ ਗਾੜੀ ਆਈ ਹੈ ਨਾ।
ਓਕੇ ਜੀ, ਓਕੇ ਜੀ, ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਸੇਵਾ ਕਰ ਰਹੇ ਹੋ ਇੱਥੇ ਹੈ।
ਮੈਂ LIC 'ਚ ਵੀ ਕੰਮ ਕਰਦਾ। ਇਹ ਵੀ ਸੇਵਾ ਕਰਦੇ ਗਊਆਂ ਦੇ ਵਾਸਤੇ।
ਅੱਛਾ, ਗਊ ਸੇਵਾ ਲੈ ਕੇ ਕਿੰਨੇ ਤੋਂ ਕਿੰਨੇ?
ਇਹ ਸਵੇਰੇ ਆਉਂਦੇ ਅਸੀਂ ਇੱਥੇ।
ਅੱਛਾ, ਸਵੇਰੇ ਆਉਂਦੇ ਹੋ। ਇਹ ਦੇਖੋ ਸਵੇਰੇ ਆ ਕੇ ਸਭ ਤੋਂ ਪਹਿਲਾਂ ਨਾ ਗਊਆਂ ਲਈ ਰੋਟੀ ਕੱਢੀ ਹੈ ਇਹਨਾਂ ਨੇ ਸ਼ੱਕਰ ਵਿੱਚ ਪਾ ਕੇ, ਤੇ ਸਰਦਾਰ ਜੀ ਲੈਣ ਆਏ। ਸਤਿ ਸ਼੍ਰੀ ਅਕਾਲ ਜੀ, thank you ਜੀ। ਭਾਜੀ ਲੋ ਰਾਜਮਾ ਚਾਵਲ ਵਗੈਰਾ ਦਿਖਾ ਦਿਓ ਇੱਕ ਵਾਰ ਕੀ ਕੀ ਹੈ।
ਜੀ, ਆ ਜਾਓ ਜੀ।
ਕੜੀ ਦਿਖਾਉਣ ਲੱਗੇ ਹੋ?
ਬਿਲਕੁਲ, ਲਓ ਜੀ।
ਓਏ ਹੋਏ ਹੋਏ ਹੋਏ। ਭਾਜੀ ਇਹ ਕੜੀ ਤਾਂ ਬੜੀ ਸ਼ਾਨਦਾਰ ਲੱਗ ਰਹੀ ਹੈ,
ਬਿਲਕੁਲ ਜੀ, ਬਿਲਕੁਲ, ਪਕੌੜੇ ਵਾਲੀ ਕੜੀ ਹੈ ਜੀ।
ਪਕੌੜੇ ਵਾਲੀ ਪੰਜਾਬੀ ਕੜੀ।
ਜੀ।
ਉਹ ਢੱਕਣ ਖੁੱਲਿਆ ਨਾ, ਖੁਸ਼ਬੂ ਬਾਹਰ ਬਹੁਤ ਹੀ ਵਧੀਆ ਭਾਜੀ, ਮਜ਼ਾ ਹੀ ਆ ਗਿਆ।
ਲਓ, ਇਹ ਹੈ ਜੀ ਸਾਡੇ ਰਾਜਮਾ।
ਇਹ ਕੀ ਹੈ ਜੀ? ਰਾਜਮਾ?
ਰਾਜਮਾ ਜੀ, ਬਿਲਕੁਲ।
ਇਹ ਕਿਹੜੇ ਰਾਜਮਾ ਜੀ?
ਇਸ ਚਿੱਤਰ ਹੈ ਜੀ।
ਚਿੱਤਰਾ ਕਿ ਜੰਮੂ ਵਾਲੇ? ਚਿੱਤਰਾ, ਵਾਹ ਜੀ ਵਾਹ, ਬਹੁਤ ਹੀ ਵਧੀਆ। ਭਾਜੀ ਇੱਕ ਦੋ ਵਾਰ ਕੜਛੀ ਜੀ ਹੋਰ ਲਾ ਕੇ ਦਿਖਾਓ। ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ।
ਲਓ ਜੀ, ਲਓ ਜੀ, ਲਓ
ਓਏ ਹੋਏ ਹੋਏ, ਇਹਨੂੰ ਕਹਿੰਦੇ ਆ ਰਾਜਮਾ, ਹੈ ਨਾ ਸ਼ਾਨਦਾਰ।
ਕਾਟ ਦੇ ਦਿਓ ਥੋੜਾ।
ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ, ਬਹੁਤ ਵਧੀਆ। ਤੇ ਇੱਧਰ ਕੀ ਹੈ ਜੀ?
ਇਹ ਹੈਗੇ ਕਾਲੇ ਚਨੇ।
ਅੱਛਾ, ਕਾਲੇ ਚਨੇ। ਇਹ ਰੋਜ਼ ਬਦਲਦੇ ਰਹਿੰਦੇ ਹੋ?
ਜੀ ਬਿਲਕੁਲ ਜੀ। ਇਹ ਇੱਕ ਸਬਜ਼ੀ ਸਾਡੀ ਡੇਲੀ ਬਦਲਦੀ ਹੈ ਜੀ।
ਅੱਛਾ, ਅੱਜ ਕਾਲੇ ਚਨੇ।
ਹਾਂਜੀ ਜੀ,
ਵਾਹ ਜੀ ਵਾਹ, ਖੁਸ਼ਬੂਦਾਰ ਕਾਲੇ ਚਨੇ, ਇੱਕਦਮ ਸ਼ਾਨਦਾਰ ਜੀ, ਮਜ਼ਾ ਆ ਰਿਹਾ। ਕਿਉਂ ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ, ਹੈ ਨਾ ਵਧੀਆ, ਬਹੁਤ ਹੀ ਸ਼ਾਨਦਾਰ ਜੀ, ਤੇ ਨਜ਼ਾਰਾ ਹੀ ਆ ਗਿਆ ਜੀ ਇੱਧਰ ਦਾ।
ਬਿਲਕੁਲ।
ਤੇ ਨਾਲ ਕੀ ਹੁੰਦਾ ਜੀ ਤੁਹਾਡੇ ਹੋਰ?
ਇੱਕ ਪੰਜਾਬੀਆਂ ਦੇ ਜਿਹੜੇ ਸਭ ਤੋਂ ਫੇਵਰੇਟ ਚੀਜ਼ ਹੈ ਸਾਗ।
ਅੱਛਾ ਜੀ, ਓਏ ਹੋਏ ਭਾਜੀ ਆ ਦਿਖਾਇਓ ਥੋੜੀ ਜਿਹੀ ਕੜਛੀ ਮਾਰ ਕੇ।
ਜੀ ਬਿਲਕੁਲ। ਜੀ ਬਿਲਕੁਲ, ਜ਼ਰੂਰ ਜੀ, ਜ਼ਰੂਰ।
ਹਾਏ ਹਾਏ ਹਾਏ, ਆਹ ਦੇਖੋ ਵੀ, ਜੇ ਮੱਕੀ ਦੀ ਰੋਟੀ ਨਾਲ ਮੱਕੀ ਦੀ ਰੋਟੀ ਦਿੰਦੇ ਭਾਜੀ?
ਲਓ ਜੀ। ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਅੱਛਾ ਜੀ, ਦਿਖਾਇਓ ਭਾਜੀ ਥੋੜਾ ਜਿਹਾ, ਤਾਂ ਤੁਸੀਂ ਸਵਾਦ ਹੀ ਲਿਆ ਤਾ ਬਾਈ।
ਬਿਲਕੁਲ ਜੀ। ਨਹੀਂ,
ਵੇਟ ਕਾਹਦੇ ਲਈ ਕਰ ਰਹੇ ਹੋ? ਜਲਦੀ ਤੇ ਇੱਥੇ ਆ ਜਾਓ ਭਾਜੀ ਕੋਲ, ਜੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਣਾ ਤਾਂ। ਕਿਆ ਬਾਤ ਜੀ।
ਬਿਲਕੁਲ ਜੀ।
ਤੇ ਇਹ ਨਾਲ ਕੀ ਹੈ ਭਾਜੀ?
ਇਹ ਸਾਡੇ ਆਲੂ ਫਿਲਿੰਗ ਕਰਦੇ ਅਸੀਂ ਜਿਹੜੇ ਪਰਾਂਠੇ ਦੇ ਵਿੱਚ।
ਅੱਛਾ, ਇਹਦੇ ਵਿੱਚ ਕੀ ਕੀ ਪਾਇਆ?
ਇਹਦੇ ਵਿੱਚ ਧਨੀਆ, ਪੁਦੀਨਾ, ਸਾਡਾ ਫੇਵਰੇਟ, ਕਾਫੀ ਮਸਾਲੇ ਪਾਏ ਹੋਏ ਨੇ ਇਹਨਾਂ ਦੇ ਵਿੱਚ।
ਅੱਛਾ, ਹਾਂ, ਖੁਸ਼ਬੂ ਆ ਰਹੀ ਇਹਦੇ ਵਿੱਚੋਂ ਬੜੀ ਵਧੀਆ।
ਜੀ ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਵਿੱਚ ਹਰੀ ਮਿਰਚ ਵਗੈਰਾ ਜੀ?
ਹਰੀ ਮਿਰਚ ਪਾਉਂਦੇ ਹਾਂ ਜੇ ਕਸਟਮਰ ਦੇ ਹਿਸਾਬ ਦੇ ਨਾਲ।
ਅੱਛਾ ਜੀ, ਹਾਂ, ਇਹ ਨਾਲ ਪਿਆਜ਼, ਧਨੀਆ, ਹਰੀ ਮਿਰਚ ਸਾਰਾ ਕੱਟ ਕੇ ਰੱਖਿਆ ਹੋਇਆ ਹੈ ਨਾ ਜੀ।
ਬਿਲਕੁਲ
ਤੇ ਇੱਧਰ ਇਹਨਾਂ ਦੇ ਮੈਡਮ ਲੱਗੇ ਹੋਏ। ਸਤਿ ਸ਼੍ਰੀ ਅਕਾਲ ਮੈਡਮ, ਤੁਹਾਡਾ ਨਾਮ ਕੀ ਹੈ?
ਸਰ, ਮੇਰਾ ਨਾਮ ਕਾਇਰਾ ਹੈ।
ਬਹੁਤ ਵਧੀਆ, ਤੁਸੀਂ ਦੋਨੋਂ ਮਿਲ ਕੇ ਕੰਮ ਕਰ ਰਹੇ ਹੋ, ਬਹੁਤ ਵਧੀਆ ਲੱਗਿਆ।
ਜੀ। ਅੱਛਾ ਜੀ।
ਇਹ ਦੇਖੋ ਜੀ, ਇੱਧਰ ਕਸਟਮਰ ਵੀ ਆਣੇ ਸ਼ੁਰੂ ਹੋ ਗਏ ਤੇ ਆਹ ਚੱਲ ਰਿਹਾ ਇਹਨਾਂ ਦਾ। ਇਹ ਦੇਖੋ ਜੀ, ਨਾਲ ਦੀ ਨਾਲ ਨਾ ਇੱਧਰ ਗੋਭੀ ਦੇ ਪਰੌਂਠਿਆਂ ਦੀ ਤਿਆਰੀ, ਇਹਨਾਂ ਦੀ ਮੈਡਮ ਲੱਗੇ ਆ ਗੋਭੀ ਵਾਲਾ ਪਰੌਂਠਾ ਬਣਾਉਣ। ਵਾਹ ਜੀ ਵਾਹ, ਔਰ ਲੋਕਾਂ ਦੀ ਕਰੇਜ਼ ਦੇਖੋ ਤੁਸੀਂ, ਉਧਰ ਰਸ਼ ਵੀ, ਔਰ ਇਹ ਹਜੇ ਆਈ ਹੈ, ਆਂਦੇ ਇਹਨਾਂ ਕੋਲੇ ਰਸ਼ ਹੈ। ਇਹ ਇਸ ਕਰਕੇ ਕਹਿੰਦੇ ਆ, ਜੇ ਤੁਸੀਂ ਅੱਛੀ ਕੁਆਲਿਟੀ ਦਿੰਦੇ ਹੋ ਨਾ, ਤਾਂ ਜਿੱਥੇ ਮਰਜ਼ੀ ਖੜੇ ਹੋ ਜਾਓ, ਕਸਟਮਰ ਤੁਹਾਡੇ ਕੋਲ ਆ ਹੀ ਜਾਏਗਾ। ਇਹ ਦੇਖੋ, ਨਾਲ ਦੀ ਨਾਲ ਕਸਟਮਰ ਆ ਰਿਹਾ ਤੇ ਬਣਾਉਣ ਲੱਗੇ ਆ ਗੋਭੀ ਦਾ ਪਰੌਂਠਾ। ਇਹ ਵੀ ਮੈਂ ਦਿਖਾਣਾ ਤੁਹਾਨੂੰ। ਇਸ ਟਾਈਮ ਇਹ ਆਈ ਹੈ ਤੇ ਇਹਨਾਂ ਕੋਲੇ ਰਸ਼ ਲੱਗਣਾ ਸ਼ੁਰੂ ਹੋ ਗਿਆ। ਥੋੜੀ ਦੇਰ ਬਾਅਦ ਤਾਂ ਮੈਨੂੰ ਨਾ ਸ਼ੂਟ ਕਰਨਾ ਵੀ ਮੁਸ਼ਕਿਲ ਹੋ ਜਾਏਗਾ। ਤੇ ਆਹ ਦੇਖੋ ਜੀ, ਇਹ ਤੁਹਾਨੂੰ ਦਿਖਾਉਣ ਲੱਗਿਆ ਗੋਭੀ ਵਾਲਾ ਪਰੌਂਠਾ। ਇਹ ਦੇਖੋ ਜੀ, ਤੁਸੀਂ ਗੋਭੀ ਦਾ ਖਾਣਾ ਹੈ, ਪਨੀਰ ਵਾਲਾ ਖਾਣਾ ਹੈ, ਆਲੂ ਵਾਲਾ ਖਾਣਾ ਹੈ ਜਾਂ ਮਿਕਸ ਖਾਣਾ ਹੈ, ਜੋ ਮਰਜ਼ੀ ਇਹਨਾਂ ਨੂੰ ਕਹਿ ਦਿਓ ਇੱਕ ਵਾਰ, ਉਹ ਬਣਾ ਦੇਣਗੇ। ਇਹ ਦੇਖੋ, ਨਾਲ ਦੀ ਨਾਲ ਕਸਟਮਰਸ ਦੇ ਆਰਡਰ। ਅੱਛਾ, ਕਿੱਦਾਂ ਦਾ ਪਰੌਂਠਾ ਇਹਨਾਂ ਦਾ? ਵਧੀਆ ਬਣਾਉਂਦੇ। Thank you. ਤੁਹਾਡਾ ਨਾਮ?
ਸਤੀਸ਼ ਕੁਮਾਰ।
ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਤੇ thank you. ਤੁਹਾਡੇ ਲੋਕਾਂ ਦੀ Support ਨਾਲ ਕਿਸੇ ਦਾ ਕੰਮ ਚੱਲਦਾ ਹੈ ਨਾ ਜੀ। Thank you sir. ਇੱਧਰ ਪਰੌਂਠੇ ਚੱਲ ਰਹੇ ਹੈ, ਗੋਭੀ ਵਾਲਾ ਪਰੌਂਠਾ। ਵਾਹ ਜੀ ਵਾਹ, ਬਹੁਤ ਹੀ ਵਧੀਆ, ਇੱਕਦਮ ਗੋਲਡਨ ਕਲਰ ਦਾ ਪਰੌਂਠਾ। ਬਾਕੀ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਰੜਿਆ ਹੋਇਆ ਜ਼ਿਆਦਾ ਖਾਣਾ ਤਾਂ ਮੈਡਮ ਨੂੰ ਕਹਿ ਦਿਓ, ਜੇ ਘੱਟ ਖਾਣਾ ਹੈ ਤਾਂ ਕਹਿ ਦਿਓ, ਜਿੱਦਾਂ ਦਾ ਕਹੋਗੇ ਤੁਹਾਨੂੰ ਉੱਦਾਂ ਦਾ ਪਰੌਂਠਾ ਬਣਾ ਕੇ ਦੇ ਦੇਣਗੇ। ਬਹੁਤ ਹੀ ਵਧੀਆ। ਵਾਹ ਜੀ ਵਾਹ, ਦੇਖੋ ਨਾਲ ਦੀ ਨਾਲ ਆਰਡਰ ਚੱਲ ਰਹੇ, ਗੋਭੀ ਵਾਲਾ ਪਰੌਂਠਾ। ਆਹ ਦੇਖੋ, ਭਾਜੀ ਵੀ ਲੱਗੇ ਹੋਏ ਆ ਇੱਧਰ। ਦੇਖੋ, ਜੇ ਗੋਭੀ ਵਾਲਾ ਪਰੌਂਠਾ ਖਾਣਾ ਹੈ ਨਾ, ਆਲੂ ਵਾਲੇ ਪਰੌਂਠੇ ਖਾਣੇ ਆ, ਇਹ ਭਾਜੀ ਦੀ ਨਾ ਸ਼ਕਲ ਨੋਟ ਯਾਦ ਕਰ ਲਓ। ਇੱਥੇ ਆ ਜਿਓ ਆਰਾਮ ਨਾਲ, ਐਨ ਵਧੀਆ ਤੁਹਾਨੂੰ ਪਰੌਂਠਾ ਮਿਲੂਗਾ, ਐਨ ਫੁੱਲਿਆ ਫੁੱਲਿਆ, ਜਿੱਦਾਂ ਦਾ ਤੁਸੀਂ ਕਹੋਗੇ। ਹਰੀ ਮਿਰਚਾਂ ਤੇਜ਼ ਪਾਣੀ ਹੈ, ਘੱਟ ਪਾਣੀ ਹੈ, ਪਿਆਜ਼ ਪਾਣਾ ਹੈ, ਵਧਾਉਣਾ ਹੈ, ਘਟਾਉਣਾ ਹੈ। ਬਹੁਤ ਹੀ ਵਧੀਆ ਜੀ। ਔਰ ਖੁਸ਼ਬੂ ਨਾ ਬਾਹਰ ਤੱਕ ਆ ਰਹੀ ਹੈ ਇੱਥੇ। ਮਜ਼ੇਦਾਰ ਪਰੌਂਠੇ ਜੀ, ਇੱਕਦਮ ਗੋਲਡਨ ਕਲਰ ਦੇ ਪਰੌਂਠੇ। ਵਾਹ ਜੀ ਵਾਹ, ਇਦਾਂ ਦੀ ਤਾਂ ਤੁਹਾਡੀ ਘਰ ਵਾਲੀ ਵੀ ਨਹੀਂ ਖਿਲਾ ਕੇ ਦੇਗੀ ਜਿੱਦਾਂ ਦਾ ਭਾਜੀ ਪਰੌਂਠਾ ਬਣਾ ਕੇ ਦਿੰਦੇ। ਆਹ ਦੇਖੋ, ਹੈ ਨਾ ਜੀ ਸ਼ਾਨਦਾਰ। ਤੇ ਇੱਧਰ ਦੇਖੋ, ਨਾਲ ਦੀ ਨਾਲ ਇੱਧਰ ਮੈਡਮ ਮਸਾਲਾ ਬਣਾ ਰਹੇ ਆ। ਵਾਹ ਜੀ ਵਾਹ, ਇਹ ਦੇਖੋ ਜੀ, ਇਹਨੂੰ ਕਹਿੰਦੇ ਆ ਕਰੇਜ਼ ਇੱਧਰ ਦੀ। ਆ ਰਿਹਾ ਨਾ ਸਵਾਦ ਦੇਖ ਕੇ, ਹੈ ਨਾ ਮਜ਼ੇਦਾਰ। ਔਰ ਦੇਖੋ, ਸਾਫ ਸਫਾਈ ਦਾ ਬਹੁਤ ਧਿਆਨ ਰੱਖਦੇ ਹੈ। ਦੇਖੋ, ਇਹ ਥੋੜਾ ਥੋੜਾ ਮਿਲਾਉਂਦੇ ਰਹਿੰਦੇ ਆ। ਬਹੁਤ ਹੀ ਵਧੀਆ ਜੀ। ਤੇ ਇੱਧਰ ਭਾਜੀ ਪਰੌਂਠੇ ਦੇਣ ਲੱਗੇ ਆ ਫਟਾਫਟ, ਨਾਲ ਦੀ ਨਾਲ ਆਰਡਰ ਚੱਲ ਰਹੇ ਆ ਪਰੌਂਠਿਆਂ ਦੇ। ਅਗਰ ਦਹੀਂ ਵਗੈਰਾ ਚਾਹੀਦੀ ਹੈ ਤੁਹਾਨੂੰ, ਇਦਾਂ ਦਹੀਂ ਦੇ ਦਿੰਦੇ ਆ। ਇਹ ਰਾਜਮਾ ਚਾਵਲ ਵਗੈਰਾ ਇਦਾਂ ਦਿੰਦੇ ਆ। ਇਹ ਹਾਫ ਪਲੇਟ ਹੈ ਭਾਜੀ ਕਿ?
ਜੀ ਸਰ, ਇਹ ਹਾਫ ਪਲੇਟ ਆ ਜੀ ਇਹ।
ਇਹ ਕਿੰਨੇ ਦੀ ਹੁੰਦੀ ਹੈ?
ਇਹ 30 ਰੁਪਏ ਦੀ ਹਾਫ ਪਲੇਟ ਆ ਜੀ।
30 ਰੁਪਏ ਚ ਇੰਨੀ ਜ਼ਿਆਦਾ? ਵਾਹ ਜੀ ਵਾਹ, ਬਹੁਤ ਹੀ ਵਧੀਆ।
ਖੋਲ ਕੇ ਦੇਈਦਾ ਜੀ।
ਅਰੇ ਵਾਹ, ਆਹ ਨਾਲ ਆ ਗਿਆ ਜੀ ਓਨੀਅਨ ਵਗੈਰਾ ਇਹਦੇ ਉੱਪਰ, ਤੇ ਇਹਨਾਂ ਦੀ ਹਰਿਆਲੀ ਚਟਨੀ, ਚਟਨੀ ਬਹੁਤ ਹੀ ਵਧੀਆ। ਇਹ ਦੇਖੋ ਜੀ, ਇਹਨੂੰ ਕਹਿੰਦੇ ਇੱਥੇ ਦੀ ਕਰੇਜ਼। ਤੇ ਇਹ ਇਦਾਂ ਪੈਕ ਕਰਕੇ ਨਾਲ ਦੀ ਨਾਲ ਪੈਕਿੰਗ ਦੇ ਆਰਡਰ, ਪਰੌਂਠਿਆਂ ਦੇ ਆਰਡਰ ਚੱਲ ਰਹੇ ਆ ਇੱਥੇ, ਇਦਾਂ ਇਹ ਦਿੰਦੇ ਆ। ਤੇ ਇਹ ਪਿੱਛੇ ਆਰਡਰ ਚੱਲ ਰਹੇ ਆ ਨਾਲ ਦੀ ਨਾਲ। ਆਹ ਦੇਖੋ ਜੀ, ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਭਾਜੀ, ਤੁਹਾਡਾ ਨਾਮ?
ਅਵਤਾਰ ਸਿੰਘ।
ਅੱਛਾ ਜੀ, ਤੇ ਪਰੌਂਠੇ ਕਿੱਦਾਂ ਦੇ ਲੱਗੇ?
ਬਹੁਤ ਵਧੀਆ।
ਅੱਛਾ ਜੀ, ਕਿੰਨੀ ਦੇਰ ਤੋਂ ਆ ਰਹੇ ਇਹਨਾਂ ਕੋਲ?
ਮੈਨੂੰ ਹੋ ਗਏ 2-3 ਮਹੀਨੇ।
ਅੱਛਾ ਜੀ, ਬਹੁਤ ਹੀ ਵਧੀਆ। Thank you ਜੀ ਸਾਡੇ ਨਾਲ ਗੱਲ ਕਰਨ ਲਈ।
ਆਹ ਦੇਖੋ, ਤੇ ਇੱਧਰ ਇਹ ਦੋਨੋਂ ਹਸਬੈਂਡ ਵਾਈਫ ਲੱਗੇ ਆ ਪੂਰੀ ਮੌਜਾਂ ਨਾਲ ਔਰ ਨਾਲ ਦੀ ਨਾਲ ਪਰੌਂਠਿਆਂ ਦੇ ਆਰਡਰ ਚੱਲ ਰਹੇ। ਮੈਡਮ, ਤੁਸੀਂ ਦੱਸ ਰਹੇ ਸੀਗੇ ਬਾਪੂ ਜੀ ਬਾਰੇ, ਕੀ ਕਹਿ ਰਹੇ ਸੀ?
ਹਾਂਜੀ ਸਰ।
ਮੈਨੂੰ ਸਮਝ ਨਹੀਂ ਆਇਆ।
ਸਰ ਜੀ, ਜਿਨ੍ਹਾਂ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ, ਉਹ ਸਾਡੇ ਬਾਪੂ ਨੇ।
ਹਾਂਜੀ, ਅੱਛਾ ਜੀ,
ਠੀਕ ਹੈ, ਤੇ ਐਕਚੁਅਲੀ ਮੇਰੇ ਫਾਦਰ ਨਹੀਂ ਹੈ, ਮੈਂ ਇਹਨਾਂ ਨੂੰ ਹੀ ਬਾਪੂ ਕਹਿੰਦੀ ਹਾਂ।
ਅੱਛਾ ਜੀ,
ਤੇ ਇਹਨਾਂ ਨੇ ਸਾਨੂੰ ਮਤਲਬ ਇੰਨੀ ਸਪੋਰਟ ਕੀਤੀ ਹੈ, ਇੰਨੀ ਜ਼ਿਆਦਾ ਸਪੋਰਟ ਕੀਤੀ ਹੈ, ਜਿੰਨੀ ਤਾਰੀਫ ਮੈਂ ਕਰਾਂ ਉਨੀ ਘੱਟ ਹੈ। ਤੇ ਚਲੋ ਮੈਂ ਤੁਹਾਨੂੰ ਮਿਲਵਾਉਣ ਚੱਲਾਂ।
ਹਾਂ, ਆਓ ਜੀ, ਚਲੋ ਜੀ। ਤੇ ਮੈਡਮ ਨਾ ਇੱਧਰ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਸਰ। ਸਰ, ਤੁਹਾਡਾ ਨਾਮ?
ਗੁਰਮੀਤ ਸਿੰਘ।
ਵਾਹ ਜੀ ਵਾਹ। ਸਰ, ਮੈਡਮ ਨਾ ਤੁਹਾਡੀ ਇੰਨੀ ਤਾਰੀਫ ਕਰੀ ਜਾਂਦੇ ਸੀ ਨਾ, ਕਹਿੰਦੇ ਸਾਨੂੰ ਤਾਂ ਪਿਓਆਂ ਦੀ ਥਾਂ ਮਿਲ ਗਈ ਹੈ।
Thank you, thank you ਜੀ, ਬਹੁਤ ਬਹੁਤ ਵਧੀਆ।
ਤੇ ਐਡੀ ਬੜੀ ਇੱਜ਼ਤ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ ਹਾਂਜੀ,
ਧੰਨਵਾਦ ਤੁਹਾਡਾ, ਤੁਸੀਂ ਇਹਨਾਂ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਇਹਨਾਂ ਨਾਲ ਕਰ ਰਹੇ ਹੋ, ਤੁਹਾਡਾ ਆਸ਼ੀਰਵਾਦ ਹੈ ਜੀ। Thank you sir, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
thank.
ਤੁਸੀਂ ਪਰੌਂਠੇ ਅੱਛਾ, ਇੱਕ ਗੱਲ ਹੋਰ ਵੀ ਦੱਸੋ, ਪਰੌਂਠੇ ਖਾਧੇ ਇਹਨਾਂ ਦੇ?
ਬਹੁਤ ਚੰਗੇ, ਬਹੁਤ ਚੰਗੇ ਨੇ। ਹਾਂਜੀ, ਬਹੁਤ ਵਧੀਆ, ਬਹੁਤ ਹੀ ਵਧੀਆ ਪਰੌਂਠੇ, ਵੈਰੀ ਨਾਈਸ, ਬਹੁਤ।
ਉਹਦੇ ਬਾਰੇ ਵੀ ਦੱਸ ਦਿਓ ਸਾਨੂੰ। ਅੱਛਾ ਜੀ, Thank you ਜੀ, thank you ਜੀ ਮੈਡਮ। ਨਾ ਪੈਕਿੰਗ ਦੇ ਆਰਡਰ ਵੀ ਚੱਲ ਰਹੇ ਸੀ ਨਾਲ ਦੇ ਨਾਲ। ਨਮਸਕਾਰ ਸਰ।
ਨਮਸਕਾਰ।
ਸਰ, ਤੁਹਾਡਾ ਨਾਮ?
ਤਰਸੇਮ, ਤਰਸੇਮ ਬੁੱਟੂ।
ਅੱਛਾ ਸਰ, ਪਰੌਂਠੇ ਕਿੱਦਾਂ ਦੇ ਇਹਨਾਂ ਦੇ?
ਬਹੁਤ ਵਧੀਆ।
ਅੱਛਾ ਜੀ, ਤੇ ਕਿੰਨੀ ਦੇਰ ਤੋਂ ਖਾ ਰਹੇ ਹੋ?
ਇਹ ਥੋੜੇ ਦਿਨ ਹੋਏ ਇਹਨਾਂ ਨੂੰ, ਦੋ ਤਿੰਨ।
ਅੱਛਾ, ਤੇ ਬਹੁਤ ਹੀ ਵਧੀਆ ਬਣਾਉਂਦੇ।
ਬਹੁਤ ਵਧੀਆ। ਹਾਂਜੀ।
ਵਾਹ ਜੀ ਵਾਹ, ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਟੇਸਟ ਹੈ ਜੀ, ਜਮਾ ਹੀ ਘਰ ਵਾਲਾ ਟੇਸਟ ਆਉਂਦਾ ਜੀ ਉਰੇ ਪਰੌਂਠੇ ਖਾਣ 'ਚ। ਸਾਰੇ ਸਭ ਨੂੰ ਬੇਨਤੀ ਕਰੋ, ਸਾਰੇ ਜਣੇ ਆਓ ਤੇ ਵਿਜ਼ਿਟ ਕਰੋ।
ਅੱਛਾ ਜੀ,
ਆਪਣੇ ਭਾਈ ਭਾਬੀ ਜੀ ਬਹੁਤ ਮਿਹਨਤ ਕਰਕੇ ਬਹੁਤ ਵਧੀਆ ਖਾਣਾ ਖਿਲਾ ਰਹੇ ਨੇ ਉਰੇ।
ਅਰੇ ਵਾਹ। ਅੱਛਾ ਜੀ, ਤੁਹਾਡਾ ਨਾਮ ਜੀ?
ਧੰਨਵਾਦ। ਮਨੀਸ਼।
ਵਾਹ ਜੀ ਵਾਹ, ਧੰਨਵਾਦ ਤੁਹਾਡਾ, ਬਹੁਤ ਵਧੀਆ ਗੱਲ ਦੱਸੀ।
Thank you sir.
ਇਹ ਕੀ ਬਣਾਇਆ ਜੀ? ਕੜੀ ਚ?
ਇਹ ਕੜੀ ਚਾਵਲ ਨੇ ਜੀ, ਫੁੱਲ ਪਲੇਟ।
ਕੜੀ ਇਹ ਫੁੱਲ ਪਲੇਟ ਹੈ ਜੀ? ਇਹ ਕਿੰਨੇ ਦੀ ਹੈ ਜੀ?
ਇਹ ਫੁੱਲ ਪਲੇਟ ਹੈ ਜੀ। ਇਹ 60 ਰੁਪਏ ਦੀ ਹੈ ਜੀ।
60 ਰੁਪਏ ਚ।
ਬਿਲਕੁਲ।
ਓਏ ਹੋਏ ਹੋਏ, ਸ਼ਾਨਦਾਰ ਜੀ। ਇਹ ਦੇਖੋ, ਐਦਾਂ ਦੀ ਕੜੀ ਚਾਵਲ ਖਾਣੇ ਨਾ, ਆ ਜਾਓ ਫਿਰ ਵੀਰੇ ਕੋਲੇ। ਭਾਜੀ ਆਹ ਦੇਖੋ, ਹਰੀ ਮਿਰਚ ਵਗੈਰਾ ਤੁਹਾਨੂੰ ਘੱਟ ਵੱਧ ਚਾਹੀਦੀ ਹੈ ਤਾਂ ਬੋਲ ਸਕਦੇ ਇਹਨਾਂ ਨੂੰ। ਇਹਨਾਂ ਦੇ ਪਰੌਂਠੇ ਇੰਨੇ ਵਧੀਆ ਨਾ, ਲੋਕੀ ਇੰਨੀ ਦੂਰੋਂ ਦੂਰੋਂ ਖਾਣ ਆਉਂਦੇ ਆ। ਆਹ ਦੇਖੋ, ਇੱਧਰ ਸਰਦਾਰ ਜੀ ਖੜੇ ਆ, ਵੇਟ ਕਰ ਰਹੇ ਆ ਇਹਨਾਂ ਦੇ ਪਰੌਂਠਿਆਂ ਦੀ ਤੇ ਚਾਹ ਦੀ। ਆ ਇੱਧਰ ਭਾਜੀ ਲੱਗੇ ਹੋਏ ਚਾਹ ਬਣਾਉਣ, ਆ ਇੱਧਰ ਲੱਗੇ ਹੋਏ ਮੈਡਮ ਬਣਾਉਣ ਪਰੌਂਠੇ। ਭਾਜੀ ਫਿਰ ਮੈਨੂੰ ਪਰੌਂਠਾ ਬਣਾ ਦਿਓ ਇੱਕ, ਟੇਸਟ ਦਿਖਾਈਏ। ਮੈਡਮ, ਮੈਂ ਹਰੀ ਮਿਰਚ ਪਾਣਾ ਜ਼ਿਆਦਾ।
ਠੀਕ ਹੈ ਸਰ।
ਤੇ ਇਹ ਬਣਨ ਲੱਗਿਆ ਜੀ ਆਪਣਾ ਪਰੌਂਠਾ।
ਇਹ ਬਾਪੂ ਦੀ
ਇਹ
ਤੇ
ਵੀਡੀਓ ਬਣਾਓ,
ਅਖਬਾਰ ਚ ਆਏਗੀ।
ਹਾਂਜੀ ਹਾਂਜੀ,
ਬਾਪੂ ਦੀ ਵੀਡੀਓ, ਸਾਡੇ ਬਾਪੂ।
ਹਾਂ ਹਾਂਜੀ।
ਬਾਪੂ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ?
ਪਿੱਪਲ ਸਿੰਘ।
ਅੱਛਾ, ਇਹ ਕੀ ਕਿੱਦਾਂ ਦੇ ਪਰੌਂਠੇ ਇਹਨਾਂ ਦੇ?
ਪਰੌਂਠੇ ਬਹੁਤ ਸਵਾਦ ਆ ਜੀ, ਬੜੇ ਕਰਾਰੇ, ਜਿਹੜਾ ਇੱਕ ਵਾਰੀ ਖਾ ਲੈਂਦਾ ਉਹ ਬਾਰ-ਬਾਰ ਹੀ ਆਉਂਦਾ ਇਹਨਾਂ ਕੋਲ। ਹਾਂ, ਇੰਨੇ ਸਵਾਦ ਪਰੌਂਠੇ ਨੇ।
ਅੱਛਾ ਜੀ, ਕਿਆ ਬਾਤ ਹੈ।
ਹਾਂ ਜੀ, ਸਾਨੂੰ ਤੇ ਇੱਥੇ ਆਉਂਦੇ ਆਉਂਦਿਆਂ ਨੂੰ ਸਾਨੂੰ 6 ਸਾਲ ਹੋ ਗਏ ਆ ਜੀ।
ਤੁਹਾਨੂੰ ਕਿੰਨੀ ਦੇਰ ਹੋ ਗਈ? ਅੱਛਾ, ਤੇ ਇਹ ਤਾਂ ਪਰ ਹੁਣ ਹੀ ਨਵਾਂ ਕੰਮ ਸ਼ੁਰੂ ਕੀਤਾ ਨਾ ਇਹਨਾਂ।
ਹਾਂ, ਇਹ ਨਾ ਥੋੜ੍ਹੇ ਚਿਰ ਹੋਇਆ, ਇਹਨਾਂ ਦੇ ਪਰੌਂਠਿਆਂ ਦੀ ਤੇ ਕਮਾਲ ਹੀ ਹੋ ਗਈ।
ਅੱਛਾ ਜੀ, ਵਾਹ ਜੀ ਵਾਹ, ਧੰਨਵਾਦ ਬਾਪੂ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਇੱਧਰ ਭਾਜੀ ਕਹਿੰਦੇ ਪਰੌਂਠਾ ਬਣਾ ਕੇ ਦੇਣਾ ਵਧੀਆ। ਇੱਧਰ ਦੇਖੋ, ਗੋਲਡਨ ਕਲਰ ਦੇ ਪਰੌਂਠੇ ਖਾਣੇ ਆ ਨਾ, ਕ੍ਰਿਸ਼ਨਾ ਫਾਸਟ ਫੂਡ ਤੇ ਆ ਜਾਓ। ਤੇ ਆ ਦੋਨੋਂ ਤੁਹਾਨੂੰ ਹਸਬੈਂਡ ਵਾਈਫ ਮਿਲਣਗੇ ਇੱਥੇ, ਤੇ ਇਹਨਾਂ ਦੀ ਪਛਾਣ ਕਰ ਲਓ ਤੇ ਇਹਨਾਂ ਕੋਲ ਆ ਜਾਓ। ਹੈ ਨਾ ਜ਼ਬਰਦਸਤ? ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਹੈ ਨਾ ਸ਼ਾਨਦਾਰ? ਵੇਟ ਕਾਹਦੇ ਲਈ ਕਰ ਰਹੇ ਹੋ? ਜਲਦੀ ਤੋਂ ਜਲਦੀ ਇੱਥੇ ਆਓ ਤੇ ਇੱਥੇ ਦਾ ਟੇਸਟ ਕਰੋ ਤੇ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰੋ। ਪਰੌਂਠਾ ਬਣਦਾ ਤੇ ਇਹਦਾ ਟੇਸਟ ਦਿਖਾਉਂਦੇ ਆ ਤੁਹਾਨੂੰ ਕਰਕੇ। ਇਹ ਦੇਖੋ ਜੀ, ਆਪਣਾ ਪਰੌਂਠਾ ਵੀ ਰੈਡੀ ਹੋ ਗਿਆ ਇੱਧਰ। ਅਰੇ ਵਾਹ ਜੀ ਵਾਹ! ਇਹ ਆਉਣ ਲੱਗੀ ਹੈ ਜੀ ਆਪਣੀ ਪਲੇਟ।
ਸਪੈਸ਼ਲ ਚਟਨੀ।
ਹਾਂਜੀ ਹਾਂਜੀ, ਇਹ ਦੇਖੋ ਜੀ, ਬਸ ਜੀ ਬਸ ਸਰ, ਬਹੁਤ ਹੈ, ਬਹੁਤ ਹੈ। ਤੇ ਨਾਲ ਪਰੌਂਠਾ ਜੀ।
ਆ ਲਓ ਜੀ ਪਰਾਂਠਾ।
ਅਰੇ ਬਸ ਜੀ ਬਸ। ਭਾਜੀ ਕਹਿੰਦੇ ਕੜੀ ਤੇ ਰਾਜਮਾ ਦਾ ਟੇਸਟ ਵੀ ਕਰੋ ਸਾਡੀ, ਕਹਿੰਦੇ ਜ਼ਬਰਦਸਤ ਹੈ। ਇਹ ਭਾਜੀ ਬਣਾਉਣ ਲੱਗੇ। ਭਾਜੀ ਬਸ ਟੇਸਟ ਕਰਨਾ, ਬਸ ਬਹੁਤ ਬਹੁਤ ਹੈ ਜੀ, ਮੈਂ ਤਾਂ ਥੋੜਾ ਥੋੜਾ ਪਾ ਦਿਓ। ਪੰਜਾਬੀਆਂ ਨੂੰ ਨਾ ਰੋਕਣਾ ਪੈਂਦਾ ਹੈ, ਇਹਨਾਂ ਦੇ ਹੱਥ ਨਹੀਂ ਰੁਕਦੇ ਪੰਜਾਬੀਆਂ ਦੇ। ਵੈਸੇ ਫੁੱਲ ਭਰ ਕੇ ਦਿੰਦੇ ਆ, ਮੈਂ ਤਾਂ ਸਿਰਫ ਤੁਹਾਨੂੰ ਨਾ ਟੇਸਟ ਦਿਖਾਉਣ ਲੱਗਿਆ। ਇਹ ਆ ਗਏ ਜੀ ਰਾਜਮਾ। ਆਏ ਵਾਹ ਜੀ ਵਾਹ! ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਹੈ ਨਾ ਸ਼ਾਨਦਾਰ? ਤੇ ਨਾਲ ਇਹਨਾਂ ਦੀ ਕੜੀ। ਆਹ, ਇਹ ਤਾਂ ਢੱਕਣ ਖੁੱਲਦਾ ਨਾ, ਮਜ਼ਾ ਹੀ ਆ ਜਾਂਦਾ ਯਾਰ। ਕੜੀ ਦਾ ਪਕੌੜਾ, ਓਏ ਹੋਏ ਹੋਏ, ਕੜੀ ਖੁਸ਼ਬੂਦਾਰ ਕੜੀ। ਕਈ ਜਾ ਰਹੇ ਘੱਟ ਪਾਓ, ਇਹ ਫੇਰ ਪਾਈ ਜਾਂਦੇ ਆ। ਪੰਜਾਬੀ ਨਾ ਟਲਦੇ ਨਹੀਂ ਆ, ਇਹਨਾਂ ਨੂੰ ਹੁੰਦਾ ਵੀ ਖਿਲਾ ਖਿਲਾ ਕੇ ਰਜਾ ਦੋ ਬੰਦੇ ਨੂੰ।
ਬਿਲਕੁਲ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਇਹ ਜੀ ਆਪਣਾ ਪਰੌਂਠਾ, ਤੇ ਇਹ ਆ ਗਿਆ ਜੀ ਉੱਪਰ ਪਿਆਜ਼ ਵਗੈਰਾ। ਵਾਹ ਜੀ ਵਾਹ! ਤੇ ਚਟਨੀ ਇਹਨਾਂ ਦੀ ਸਪੈਸ਼ਲ ਵਾਲੀ। ਚਟਨੀ ਤਾਂ ਇਹਨਾਂ ਦੀ ਕੋਈ ਸਪੈਸ਼ਲ ਹੀ ਹੈ ਜੀ।
ਜੀ ਬਿਲਕੁਲ।
ਖੋਲਦੇ ਨਾ, ਖੁਸ਼ਬੂ ਬਾਹਰ ਤੱਕ ਆ ਰਹੀ ਹੈ। ਵਾਹ ਜੀ ਵਾਹ! ਤੇ ਆਪਾਂ ਹੁਣ ਇਹਦਾ ਕਰਦੇ ਹਾਂ ਟੇਸਟ। ਇਹ ਆ ਗਿਆ ਜੀ ਉੱਪਰ ਗਾਰਨਿਸ਼ ਤੇ ਧਨੀਆ। ਸਵਾਦ ਹੀ ਆ ਗਿਆ ਦੇਖ ਕੇ। ਥੋੜੇ ਜਿਹੇ ਆ ਬਟ ਬੜੇ ਵਧੀਆ ਲੱਗ ਰਹੇ ਆ। ਇਹ ਆਹ ਤਾਂ ਹੈਗਾ ਜੀ ਪਰੌਂਠਾ, ਪੰਜਾਬੀਆਂ ਦੇ ਹੱਥ ਦਾ ਪਰੌਂਠਾ ਹੈ ਨਾ ਸ਼ਾਨਦਾਰ? ਤੇ ਨਾਲ ਹੈ ਜੀ ਇਹਨਾਂ ਦੀ ਸਪੈਸ਼ਲ ਵਾਲੀ ਚਟਨੀ। ਇਹ ਹੈਗੀ ਇਹਨਾਂ ਦੀ ਚਾਵਲ ਕੜੀ ਪਕੌੜਾ। ਆਹ ਦੇਖੋ ਕਿੱਡਾ ਬੜਾ। ਤੇ ਦੋਨਾਂ ਦਾ ਨਾ ਮੈਂ ਟੇਸਟ ਕਰਕੇ ਦਿਖਾਣਾ। ਇੱਧਰ ਰਾਜਮਾ ਇਹ ਟੇਸਟ ਵਾਸਤੇ ਦਿੱਤੇ, ਤੇ ਆਪਾਂ ਹੁਣ ਟੇਸਟ ਕਰਕੇ ਦਿਖਾਉਂਦੇ ਆ। ਇਹ ਆ ਗਿਆ ਜੀ ਆਪਣਾ ਪਰੌਂਠਾ, ਹੈ ਨਾ ਸ਼ਾਨਦਾਰ ਪਰੌਂਠਾ? ਆਪਾਂ ਲੈਨੇ ਆ ਇੱਕ ਬਾਈਟ ਇਹਦੀ। ਆਹ ਦੇਖੋ, ਸਟਫਿੰਗ ਦੇਖੋ, ਇੱਕਦਮ ਸ਼ਾਨਦਾਰ। ਆਹ ਦੇਖੋ, ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਹੈ ਨਾ ਵਧੀਆ? ਤੇ ਚਟਨੀ ਇਹਨਾਂ ਦੀ ਬਹੁਤ ਹੀ ਲਾਜਵਾਬ ਹੈ। ਤੇ ਆਪਾਂ ਲੈਨੇ ਆ ਇੱਕ ਬਾਈਟ। ਆਹ ਦੇਖੋ, ਹੈ ਨਾ ਮਜ਼ੇਦਾਰ? ਬਾਬਿਓ, ਪਰੌਂਠਾ ਨਾ ਇੰਨਾ ਵਧੀਆ ਹੈ, ਵਾਕਈ ਤੁਸੀਂ ਬਾਰ-ਬਾਰ ਖਾਓਗੇ। ਸਰਦਾਰ ਜੀ ਨਾ ਸਹੀ ਕਹਿ ਰਹੇ ਸੀ। ਔਰ ਮੈਂ ਤੇ ਇਹਦੇ ਵਿੱਚ ਹਰੀਆਂ ਮਿਰਚ ਪਵਾਈ ਹੈ ਥੋੜੀ ਤੇਜ਼, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਪਰੌਂਠੇ ਦੀ ਇੱਕ ਬਾਈਟ ਹੋਰ। ਚਟਨੀ ਇਹਨਾਂ ਦੀ ਬਹੁਤ ਵਧੀਆ। ਤੇ ਆ ਆਪਾਂ ਇੱਕ ਬਾਈਟ ਹੋਰ। ਬਾਬੇ, ਪਰੌਂਠੇ ਦੇ ਵਿੱਚ ਫੀਲਿੰਗ ਪ੍ਰੋਪਰ ਹੈ ਤੇ ਪਰੌਂਠੇ ਦਾ ਸਾਈਜ਼ ਵੀ ਬਹੁਤ ਵਧੀਆ ਹੈ ਔਰ ਟੇਸਟ ਵੀ ਬਹੁਤ ਵਧੀਆ ਬਣਾਇਆ। ਔਰ ਬਾਕੀ ਜੇ ਤੁਹਾਨੂੰ ਰੜਿਆ ਘੱਟ ਚਾਹੀਦਾ, ਵੱਧ ਚਾਹੀਦਾ, ਤਾਂ ਮੈਡਮ ਨੂੰ ਕਹਿ ਸਕਦੇ ਹੋ। ਪਰੌਂਠਾ ਬਹੁਤ ਵਧੀਆ ਸੀ। ਹੁਣ ਇਹਨਾਂ ਦੇ ਨਾ ਚਾਵਲ, ਰਾਜਮਾ ਤੇ ਕੜੀ, ਤੇ ਮੈਂ ਉਹਦਾ ਟੇਸਟ ਵੀ ਦਿਖਾਣਾ ਤੁਹਾਨੂੰ। ਆਹ ਦੇਖੋ ਜੀ, ਇਹ ਹੈ ਜੀ ਪਕੌੜਾ ਨਾਲ ਕੜੀ। ਆਹ ਦੇਖੋ, ਹੈ ਨਾ ਸ਼ਾਨਦਾਰ? ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਤੇ ਆਪਾਂ ਲੈਨੇ ਇੱਕ ਬਾਈਟ ਇਹਦੀ।
ਬਾਈ, ਸਵਾਦ ਹੀ ਲਿਆਦਾ, ਬਹੁਤ ਨਜ਼ਾਰੇਦਾਰ। ਤੇ ਆ ਇੱਕ ਬਾਈਟ ਹੋਰ। ਨਾਲ ਦਿੱਤੇ ਇਹਨਾਂ ਨੇ ਸਾਈਡ ਤੇ ਰਾਜਮਾ ਪਾਏ ਆ। ਮੈਂ ਰਾਜਮਾ ਦੀ ਵੀ ਇੱਕ ਨਾਲ ਰਾਜਮਾ ਹੈ, ਚਟਨੀ ਹੈ, ਉੱਪਰ ਹਰਾ ਧਨੀਆ, ਓਨੀਅਨ। ਬਾਬੇ, ਕੜੀ ਦਾ ਸਵਾਦ ਹੈ ਹੀ ਹੈ, ਰਾਜਮਾ ਵੀ ਨਾ ਇਹਨਾਂ ਦੇ ਇੰਨੇ ਵਧੀਆ ਲੱਗੇ ਨਾ ਮੈਨੂੰ ਕਿ ਤੁਸੀਂ ਇੱਕ ਵਾਰੀ ਖਾਓਗੇ ਨਾ, ਵਾਕਈ ਬਾਰ-ਬਾਰ ਆਓਗੇ ਖਾਣ। ਤਾਂ ਠੀਕ ਹੈ ਗਾਇਸ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਬਾਰੇ ਕਮੈਂਟ ਕਰਿਓ, ਤੇ ਜਿਨ੍ਹਾਂ ਨੇ ਉਰੇ ਦਾ ਟੇਸਟ ਕੀਤਾ ਉਹ ਵੀ ਕਮੈਂਟ ਕਰਨ। ਜਿਹਨੇ ਉਰੇ ਦਾ ਟੇਸਟ ਨਹੀਂ ਕੀਤਾ, ਉਹ ਇੱਕ ਵਾਰ ਉਰੇ ਆ ਕੇ ਜਾਵੇ ਤੇ ਉਰੇ ਦਾ ਟੇਸਟ ਕਰੇ ਤੇ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰੇ। ਤਾਂ ਠੀਕ ਹੈ ਗਾਇਸ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਪੰਜਾਬੀ ਕੋਲ। ਤਦ ਤੱਕ ਸਭ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।